ਆਮ ਆਦਮੀ ਪਾਰਟੀ ਦੀ ਪੰਜਾਬ 'ਚ ਸ- ਸਰਕਾਰ ਬਣ ਰਹੀ ਆ। ਆਉਣ ਵਾਲੀ ਦਸ ਮਾਰਚ ਨੂੰ ਢੋਲਾਂ ਦੇ ਡਗੇ ਨਾਲ, ਬੈਂਡ ਵਾਜਿਆਂ ਦੇ ਨਾਲ ਅੱਡੇ ਦੇ ਵਿੱਚ ਭੰਗੜਾ ਪਾਵਾਂਗੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੂਗੀ।
ਵੀਹ ਫਰਵਰੀ ਪੋਲਿੰਗ ਦਾ ਦਿਨ ਜਿਉਂ-ਜਿਉਂ ਗੁਜ਼ਰਦਾ ਗਿਆ, ਤਿਉਂ-ਤਿਉਂ ਸਿਆਸੀ ਪਾਰਟੀਆਂ ਦੇ ਉਮੀਦਵਾਰਾਂ ਦੇ ਦਿਲਾਂ ਦੀਆਂ ਧੜਕਣਾਂ ਵਧਦੀਆਂ ਜਾ ਰਹੀਆਂ ਸਨ। ਵੈਸੇ ਤਾਂ ਪੂਰੇ ਬੰਗਾ ਹਲਕੇ ਵਿੱਚ ਵੋਟਾਂ ਸ਼ਾਂਤੀਪੂਰਨ ਰਹੀਆਂ, ਦਾਅਵੇ ਸਾਰੀਆਂ ਪਾਰਟੀਆਂ ਨੇ ਠੋਕ ਵਜਾ ਕੇ ਕੀਤੇ। ਆਮ ਆਦਮੀ ਪਾਰਟੀ ਪਿੰਡ ਘੁੰਮਣਾ ਤੋਂ ਬੂਥ ਬੂਥ ਇੰਚਾਰਜ ਦਾ ਵੱਖਰਾ ਦਾਅਵਾ, ਦਸ ਮਾਰਚ ਨੂੰ ਅੱਡੇ ਵਿੱਚ ਵੱਜੇਗਾ ਢੋਲ ਤੇ ਪਾਵਾਂਗੇ ਭੰਗੜੇ, ਕੁਲਜੀਤ ਸਿੰਘ ਸਰਾਲ ਦੀ ਜਿੱਤ ਸੌ ਪਰਸੈਂਟ ਯਕੀਨੀ। ਸਾਡਾ YouTube channel subscribe ਜ਼ਰੂਰ ਕਰਨਾ ਜੀ। ਪਿੰਡ ਘੁੰਮਣਾ ਵਿਖੇ ਆਮ ਆਦਮੀ ਪਾਰਟੀ ਦਾ ਬੂਥ ਜਿਹੜਾ ਹੈਗਾ ਆ, ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦੇ ਜਿਹੜਾ ਬੂਥ ਇੰਚਾਰਜ ਨੇ ਉਹਨਾਂ ਨਾਲ ਗੱਲਬਾਤ ਕਰਨ ਦੀ। What you say about something?
Sukhwinder Singh.
Congress party ਦੀ ਆਵਾਜ਼ ਹੈਗੀ ਆ ਕਿ ਅਸੀਂ ਸੱਠ ਸੱਤਰ ਸੀਟਾਂ ਲੈ ਕੇ ਕਿ ਅਸੀਂ ਸਰਕਾਰ ਬਣਾ ਰਹੇ ਹਾਂ। What you say?
ਉਹ ਬਿਲਕੁਲ ਜੋ ਚੰਨੀ ਸਰਕਾਰ ਦੇ ਪਹਿਲਾਂ ਝੂਠੇ ਲਾਰੇ ਸੀ ਕਿ ਅਸੀਂ ਆਹ ਕਰ ਦਿੱਤਾ, ਆਹ ਕਰਤਾ, ਇਸੇ ਕਰਕੇ ਲੋਕ ਉਹਨੂੰ ਐਲਾਨ ਮੰਤਰੀ ਕਹਿੰਦੇ ਆ। ਇਹ ਸਭ ਹਵਾ ਦੀਆਂ ਗੱਲਾਂ ਬਾਤਾਂ ਆ। ਕਾਂਗਰਸ ਦੀ ਕੋਈ ਸਰਕਾਰ ਨਹੀਂ ਬਣ ਰਹੀ, ਸਿਰਫ ਤੋਂ ਸਿਰਫ ਆਮ ਆਦਮੀ ਪਾਰਟੀ ਦੀ ਪੰਜਾਬ 'ਚ ਸ- ਸਰਕਾਰ ਬਣ ਰਹੀ ਆ। ਆਉਣ ਵਾਲੀ ਦਸ ਮਾਰਚ ਨੂੰ ਢੋਲਾਂ ਦੇ ਡਗੇ ਨਾਲ, ਬੈਂਡ ਵਾਜਿਆਂ ਦੇ ਨਾਲ ਅੱਡੇ ਦੇ ਵਿੱਚ ਭੰਗੜਾ ਪਾਵਾਂਗੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੂਗੀ।
ਆਮ ਆਦਮੀ ਪਾਰਟੀ ਨੇ ਐਲਾਨ ਕਰ ਦਿੱਤਾ, ਉਹਨਾਂ ਦੇ ਬੂਥ ਇੰਚਾਰਜ ਨੇ ਐਲਾਨ ਕਰ ਦਿੱਤਾ ਹੈਗਾ ਕਿ ਅਸੀਂ ਇਹ ਫਲਾਨੀ ਤਰੀਕ ਨੂੰ ਦਸ ਮਾਰਚ ਨੂੰ ਇੱਥੇ ਭੰਗੜੇ ਪਾਏ ਜਾਣਗੇ ਔਰ ਪੈਣਗੇ। ਬਿਲਕੁਲ ਤਿਆਰੀ ਹੈ ਸਾਡੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਰਹੀ ਹੈ। ਤੁਸੀਂ ਦੇਖ ਸਕਦੇ ਸਪੋਰਟਰ ਜਿਹੜੇ ਹੈਗੇ ਘੁੰਮਣਾ ਤੋਂ ਆਮ ਆਦਮੀ ਪਾਰਟੀ ਦੇ ਸਪੋਰਟਰ ਜਿਹੜੇ ਹੈਗਾ ਕਾਫੀ ਜੋਸ਼ੋ ਖਰੋਸ਼ ਨਾਲ ਆਪਣੀ ਮਿਹਨਤ ਕਰ ਰਹੇ ਨੇ ਤੇ ਆਪ ਪਾਰਟੀ ਦੇ ਉਮੀਦਵਾਰ ਨੂੰ ਜਿਤਾਉਣ ਲਈ ਸਿਰ ਤੋੜ ਮਿਹਨਤ ਕਰ ਰਹੇ ਨੇ। ਸੋ ਉਹਨਾਂ ਨੇ ਪੰਜਾਹ ਪਰਸੈਂਟ ਵੋਟ ਘੁੰਮਣਾ ਤੋਂ ਭੁਗਤਣ ਦੀ ਉਮੀਦ ਜ਼ਾਹਰ ਕੀਤੀ ਹੈਗੀ ਆ ਔਰ ਯਕੀਨ ਵੀ ਹੈਗਾ ਕਿ ਭੁਗਤੀ ਜਾਊਗੀ, ਉਹਨਾਂ ਦਾ ਦਾਅਵਾ ਹੈ।